ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਐਸਐਚਓ ਅਜਨਾਲਾ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਰਕਾਰੀ ਤੇ ਪੁਲਿਸ ਗੁੰਡਾ ਅਨਸਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਹਾਂਜੀ, ਕੀ ਨਾਂ ਕੁੜੀ ਤੇਰਾ?
ਹਰਪ੍ਰੀਤ ਕੌਰ।
ਪਿੰਡ ਕਿਹੜਾ?
ਕਮੀਰਪੁਰਾ।
ਕੀ ਘਟਨਾ ਵਾਪਰੀ ਤੇਰੇ ਨਾਲ?
ਮੈਂ ਘਰ ਤੋਂ ਸਕੂਲ ਆ ਰਹੀ ਸੀ ਤੇ ਮੈਂ ਅੱਠ ਚਾਲੀ ਤੇ ਇੱਥੇ ਚੌਂਕ 'ਚ ਉਤਰੀ ਬੱਸ ਤੋਂ ਤੇ ਅ, ਕੁਝ ਪੰਜ ਛੇ ਮੁੰਡੇ ਆਏ ਬਲੈਰੋ ਗੱਡੀ 'ਚ ਤੇ ਉਹ ਮਤਲਬ ਕਿ ਉਹਨਾਂ ਇੱਕ ਮੁੰਡੇ ਦਾ ਮੂੰਹ ਲੇਟਿਆ ਹੋਇਆ ਤੇ ਉਹ ਕਹਿੰਦੇ ਕਿ ਇਹ ਤੇਰੇ ਪਾਪਾ ਨੂੰ ਗੱਡੀ ਵਿੱਚ ਪਾਇਆ, ਜੇ ਤੂੰ ਨਾ ਸਾਡੇ ਨਾਲ ਗਈ ਤੇ ਤੇਰੇ ਪਾਪਾ ਨੂੰ ਗੋਲੀ ਮਾਰ ਕੇ ਮਾਰ ਦੇਣਾ। ਉਹਨਾਂ ਕੋਲ ਹਥਿਆਰ ਵੀ ਹੈਗੇ ਸੀ ਤੇ ਫਿਰ ਉਹ ਮੈਨੂੰ ਜ਼ਬਰਦਸਤੀ ਆਪਣੇ ਨਾਲ ਲੈ ਗਏ ਤੇ ਬਾਅਦ 'ਚ ਮੈਨੂੰ ਨਹੀਂ ਪਤਾ ਉਹਨਾਂ ਬਾਅਦ 'ਚ ਅ, ਕਿੱਥੇ ਕ- ਬਾਅਦ 'ਚ ਮੈਂ ਉਹਨਾਂ ਮੈਨੂੰ ਬੇਹੋਸ਼ ਕਰ ਦਿੱਤਾ ਤੇ ਬਾਅਦ 'ਚ ਮੈਨੂੰ ਉਹ ਜਲੰਧਰ ਲੈ ਗਏ ਉੱਥੇ ਤੇ ਉੱਥੇ ਸਾਡੇ ਕੁਝ ਰਿਸ਼ਤੇਦਾਰ ਆਉਣ ਬਾਅਦ ਸਾਡੇ ਰਿਸ਼ਤੇਦਾਰਾਂ ਨੇ ਅਹ, ਮੇਰੇ ਘਰੇ ਫੋਨ ਕਰਕੇ ਦੱਸਿਆ ਕਿ ਤੁਹਾਡੀ ਕੁੜੀ ਨੂੰ ਇੱਥੇ ਲੈ ਕੇ ਆਏ। ਫਿਰ ਇਹ ਰਾਤ ਦੋ ਵਜੇ ਗਏ, ਸਵੇਰੇ ਪੰਜ ਵਜੇ ਮੈਨੂੰ ਉੱਥੋਂ ਲੈ ਕੇ ਆਏ ਸੀ।
ਕੀ ਕੀ ਕੋਈ ਗਲਤ ਘਟਨਾ ਵੀ ਕੀਤੀ ਤੁਹਾਡੇ ਨਾਲ?
ਹਾਂਜੀ।
ਕੋਈ ਦਰਖਾਸਤ ਦਿੱਤੀ ਇਹਦੇ ਬਾਰੇ?
ਹਾਂਜੀ, ਦਿੱਤੀ ਹੈ।
ਕੀ ਮੰਗ ਕਰਦੇ ਹੋ ਪੁਲਿਸ ਕੋਲੋਂ?
ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਇਹਨਾਂ ਅਮ, ਮੇਰ- ਇਹਨਾਂ ਮੁਜਰਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕਿਸੇ ਦਾ ਕੋਈ ਨਾਂ ਜਾਣਦੇ ਹੋ?
ਹਾਂਜੀ, ਜਾਣਦੇ ਆ।
ਕੀ ਨਾਂ ਉਹਨਾਂ ਦਾ?
ਗੁਰਸ਼ਰਨ ਸਿੰਘ, ਜਸਕਰਨ ਸਿੰਘ ਤੇ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਇਹਨਾਂ ਦਾ?
ਅਹ ਗੁਰਸ਼ਰਨ ਦਾ ਤੇ ਜਸਕਰਨ ਸਿੰਘ ਦਾ ਪਿੰਡ ਕਮੀਰਪੁਰਾ ਆ ਤੇ ਅਹ ਗੁਰਪ੍ਰੀਤ ਸਿੰਘ ਵਰਿਆਂ ਤੋਂ।
ਹਾਂਜੀ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਪੂਰਨ ਸਿੰਘ।
ਪਿੰਡ?
ਕਮੀਰਪੁਰਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਸਰ, ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਪਹਿਲਾਂ ਤਾਂ ਇਹਨਾਂ ਦੇ ਮਸਲੇ ਹੀ ਕਿ ਜ਼ਮੀਨਾਂ ਦੀਆਂ ਲੜਾਈਆਂ ਕਰਦੇ ਸੀ, ਹੁਣ ਸਾਡੀਆਂ ਲੜਕੀਆਂ ਵੀ ਚੁੱਕਣੀਆਂ ਸ਼ੁਰੂ ਕਰਤੀਆਂ।
ਕੌਣ ਲੋਕ ਨੇ?
ਇਹ ਜੀ ਇੱਕ ਜਸਕਰਨ ਸਿੰਘ, ਗੁਰਸ਼ਰਨ ਸਿੰਘ, ਗੁਰਪ੍ਰੀਤ ਸਿੰਘ, ਦੋ, ਦੋ ਤਿੰਨ ਬੰਦੇ ਜਿਹੜੇ ਕਿ ਜਿਨ੍ਹਾਂ ਲੜਕੀ ਚੁੱਕੀ, ਅਣਪਛਾਤੇ ਦੋ ਬੰਦੇ।
ਕਿਹੜੇ ਪਿੰਡ ਦੇ ਨੇ?
ਇਹ ਸਰ ਇੱਕ ਤਾਂ ਵਰਿਆਂ ਦਾ ਤੇ ਗੁਰਸ਼ਰਨ ਸਿੰਘ ਤੇ ਆਪਣਾ ਜਸਕਰਨ ਸਿੰਘ ਜਿਹੜੇ ਹੈਗੇ ਬਲ ਲਵੇ ਦਰਿਆ ਕਮੀਰਪੁਰਾ, ਇੱਕੋ ਹੀ ਲਾਗੋ ਲਾਗ ਹੀ ਪੈ ਜਾਂਦੇ ਜੀ।
ਕੀ ਕਿਆ ਘਟਨਾ ਕੀ ਵਾਪਰੀ ਹੁਣ ਤੱਕ?
ਘਟਨਾ ਸਰ, ਪਹਿਲਾਂ ਤਾਂ ਸਾਡਾ ਮਸਲਾ ਹੀ ਕਣਕ ਦਾ। ਪਹਿਲਾਂ ਤਾਂ ਇਹਨਾਂ ਕਣਕ ਸਾਡੀ ਡਕਾ ਛੱਡੀ ਜੀ। ਉਹਦੇ ਵਿੱਚ ਇਹਨਾਂ ਝਗੜਾ ਕੀਤਾ, ਸਾਡੀਆਂ ਤਿੰਨ ਜਨਾਨੀਆਂ ਦੇ ਸਿਰ ਵੱਢੇ, ਇੱਕ ਸਾਡੇ ਬਾਪੂ ਦਾ ਸਿਰ ਵੱਢਿਆ ਨਾ। ਉਸ ਟਾਈਮ 'ਚ ਇਹਨਾਂ ਦੀ ਇਹ ਧਮਕੀ ਸਾਡੇ ਮੂੰਹ ਦੇ ਉੱਤੇ ਇਹਨਾਂ ਇਹ ਧਮਕੀ ਦਿੱਤੀ ਕਿ ਅੱਜ ਤੇ ਕਣਕ ਡੱਕੀ, ਕੱਲ ਨੂੰ ਤੁਹਾਡੀਆਂ ਲੜਕੀਆਂ ਵੀ ਅਸੀਂ ਚੁੱਕ ਕੇ ਖੜਨੀਆਂ। ਤਾਂ ਸਰ ਇਹਨਾਂ ਕੀਤਾ ਕਿ ਉਹੀ ਕੰਮ ਕੀਤੇ ਨੇ ਜਿਹੜੇ ਕਿ ਨਹੀਂ ਕਰਨ ਵਾਲੇ, ਉਹ ਵੀ ਕੰਮ ਇਹਨਾਂ ਕਰਤੇ ਨੇ। ਤੇ ਸਰ ਇਸ ਤਰ੍ਹਾਂ ਫਿਰ ਬੱਚੀ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ, ਕਿਹਾ ਗਿਆ ਕਿ ਪਹਿਲਾਂ ਵੀ ਇਸ ਤਰ੍ਹਾਂ ਸਾਡੇ ਨਾਲ ਕੋਈ ਮਸਲਾ ਹੋਇਆ ਹੈ, ਗੁਰਪ੍ਰੀਤ ਸਿੰਘ ਨੇ ਕਿਹਾ ਇਦਾਂ ਦਾ ਕੋਈ ਮਸਲਾ ਹੈ, ਪਿਓ ਨੂੰ ਅਸੀਂ ਮਰਵਾਤਾ ਤੇ ਮਾਂ ਘਰੋਂ ਕਢਾਤੀ।
ਨਹੀਂ, ਹੁਣ ਤੁਹਾਡੀ ਲੜਕੀ ਨਾਲ ਕੀ ਘਟਨਾ ਵਾਪਰੀ ਹੈ?
ਘਟਨਾ ਸਰ, ਘਰੋਂ ਸਕੂਲ ਘੱਲੀਆਂ ਅਸੀਂ ਤਿਆਰ ਕਰਕੇ ਦੋ ਬੱਚੀਆਂ, ਇੱਕ ਬੱਚੀ ਪਿਛਲੀ ਵਾਰੀ, ਇੱਕ ਅਗਲੀ ਵਾਰੀ 'ਚ। ਉਹ ਬੱਚੀ ਜਿਹੜੀ ਕਿ ਉਹ ਅਗਲੀ ਵਾਰੀ ਉਤਰ ਗਈ ਹੈ, ਉਹ ਗਾਂਹ ਆ ਗਈ, ਇਹਨੂੰ ਪਿੱਛੋਂ ਗੁੱਟੋਂ ਘੁੱਟ ਕੇ ਫੜਿਆ ਗਿਆ। ਦੋ ਬੰਦੇ ਥੱਲੇ ਉਤਰੇ ਤੇ ਤਿੰਨਾਂ ਬੰਦਿਆਂ ਵਿੱਚੋਂ ਹਥਿਆਰ ਵਿਖਾਇਆ ਵੀ ਚੁੱਪ ਕਰਕੇ ਤੇ ਬਹਿ ਜਾਣਾ।
ਚਲ ਗਈ ਨਾਲ ਲੜਕੀ ਸਾਡੀ, ਲੜਕੀ ਚਲ ਗਈ, ਸਾਨੂੰ ਕੋਈ ਪਤਾ ਨਹੀਂ ਲੱਗਣ ਡਿਆ ਕਿ ਕਿੱਥੇ ਚਲ ਗਈ, ਕਿੱਥੇ ਨਹੀਂ ਚਲ ਗਈ। ਫਿਰ ਰਾਤ ਸਾਢੇ ਗਿਆਰਾਂ ਵਜੇ ਸਾਡੇ ਰਿਸ਼ਤੇਦਾਰਾਂ ਫੋਨ ਕੀਤਾ ਕਿ ਤੁਹਾਡੀ ਲੜਕੀ ਨਾਲ ਇਸ ਤਰ੍ਹਾਂ ਸਾਡੇ ਕੋਲ ਇੱਥੇ ਗੁਆਂਢੀ ਛਾਨਾ ਪਾਈਆਂ ਨੇ ਨਾ ਕੰਮ ਕਰਦੇ ਨੇ ਤੇ ਇੱਥੇ ਤੁਹਾਡੀ ਲੜਕੀ ਨੂੰ ਲਿਆਂਦਾ ਗਿਆ ਤੇ ਤੁਹਾਡੇ ਕੋਲ ਪੈਰਵਾਈ ਹੁੰਦੀ ਕਰ ਲਓ, ਨਹੀਂ ਤਾਂ ਸਵੇਰੇ ਤੁਹਾਨੂੰ ਲੜਕੀ ਨਹੀਂ ਮਿਲਣੀ। ਫਿਰ ਸਰ ਕਿ ਅਸੀਂ ਰਾਤ ਦੋ ਵਜੇ ਤੋਂ ਗੱਡੀ ਲੈ ਕੇ ਗਏ ਆ, ਦੋ ਵਜੇ ਜਾ ਕੇ ਪੰਜ ਵਜੇ ਬਿਸਤਰਿਆਂ ਦੇ ਵਿੱਚੋਂ ਅਸੀਂ ਕੱਢਿਆ ਸਾਰਿਆਂ ਨੂੰ। ਲੜਕੀ ਸਾਡੀ ਗਾਂਹ ਪਿਛਾਂਹ ਕੀਤੀ ਗਈ। ਫਿਰ ਇਹਨਾਂ ਇੱਥੋਂ ਤੱਕ ਕਿਹਾ, ਸਾਨੂੰ ਸ਼ਰਤਾਂ ਦਿੱਤੀਆਂ ਗਈਆਂ ਕਿ ਲੜਕੀ ਨੂੰ ਹੱਥ ਨਹੀਂ, ਤੁਸੀਂ ਮੁੰਡੇ ਨੂੰ ਹੱਥ ਨਹੀਂ ਲਾਉਣਾ, ਐਦਾਂ ਉਦਾਂ। ਸਰ ਉਸ ਟਾਈਮ ਤੇ ਸਾਡਾ ਮਸਲਾ ਹੈ ਕਿ ਆਪਣੀ ਅਸੀਂ ਬੱਚੀ ਵਾਪਸ ਲਿਆਉਣੀ। ਤੇ ਚਲੋ ਠੀਕ ਹੈ ਜਿਸ ਤਰ੍ਹਾਂ ਤੁਸੀਂ ਕਹਿੰਦੇ ਜੇ। ਫਿਰ ਸਾਡੀ ਬੱਚੀ ਉਹਨਾਂ ਸ਼ਰਤਾਂ ਨਾਲ ਵਾਪਸ ਦਿੱਤੀ ਸਾਨੂੰ ਸਰ। ਇੱਕ ਸਾਡੀ ਬੱਚੀ, ਇੱਕ ਸਾਨੂੰ ਸ਼ਰਤਾਂ ਨਾਲ ਵਾਪਸ ਕੀਤੀ, ਪ੍ਰੈਸ਼ਰ ਪਾ ਕੇ।
ਕੀ ਮੰਗ ਕੀ ਕਰਦੇ ਹੋ ਪੁਲਿਸ?
ਮੰਗ ਸਰ ਇਹ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਅਸੀਂ ਇਨਸਾਫ ਚਾਹੀਦਾ ਸਾਨੂੰ।
ਉਹ ਦਰਖਾਸਤ ਦਿੱਤੀ ਹੈ?
ਹਾਂਜੀ, ਦਰਖਾਸਤ ਦਿੱਤੀ।
ਹਾਂਜੀ ਡਾਕਟਰ ਸਾਹਿਬ, ਕੀ ਪ੍ਰੋਗਰਾਮ ਅੱਜ ਦਾ?
ਦੇਖੋ ਜੀ, ਇੱਥੇ ਅਸੀਂ ਸਤਾਰਾਂ ਤਰੀਕ ਨੂੰ ਧਰਨਾ ਲਾਇਆ ਸੀਗਾ, ਕਿਉਂਕਿ ਜੱਗਾ ਸਿੰਘ ਡੱਲਾ ਦੇ ਉੱਤੇ ਜਿਹੜਾ ਹਮਲਾ ਹੋਇਆ, ਕਈ ਵਾਰ ਤੁਹਾਡੇ ਨਾਲ ਹੋ ਚੁੱਕੀ ਗੱਲ। ਅਸੀਂ ਉਹਨਾਂ ਕਹਿੰਦੇ ਹਾਂ ਵੀ ਉਹਦੇ ਜਿਹੜੇ ਹੈਗੇ ਆ ਜਸਕਰਨ ਸਿੰਘ ਆ, ਉਹਦਾ ਭਰਾ ਵਾ ਗੁਰਚਰਨ ਸਿੰਘ, ਦੋ ਉਹਨਾਂ ਦੇ ਸਾਲੇ ਆ, ਇਹਨਾਂ ਨੂੰ ਤੁਸੀਂ ਗ੍ਰਿਫਤਾਰ ਕਰੋ। ਦੋ ਅਣਪਛਾਤੇ ਬੰਦੇ, ਇਹਨਾਂ ਨੂੰ ਪੁੱਛ ਕੇ ਉਹ ਦੱਸੋ। ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਅਸੀਂ ਅਠਾਰਾਂ ਤਰੀਕ ਨੂੰ ਸਵੇਰੇ ਉਹਨਾਂ ਦੇ ਵਿਰੁੱਧ ਤਿੰਨ ਸੌ ਸੱਤ ਦਾ, ਯਾਨੀ ਅੱਜ ਕੱਲ੍ਹ ਨਵੀਂ ਧਾਰਾ ਇੱਕ ਸੌ ਨੌਂ ਦਾ ਪਰਚਾ ਦਰਜ ਕਰਾਂਗੇ। ਉਹ ਸਵੇਰੇ ਇਹਨਾਂ ਪਰਚਾ ਦਰਜ ਕਰ ਦਿੱਤਾ। ਉਹਦੇ ਦੋ ਦਿਨ ਬਾਅਦ ਅਸੀਂ ਉਹਨਾਂ ਨੂੰ ਦੱਸਿਆ ਵੀ ਉਹਨਾਂ ਨੂੰ ਗ੍ਰਿਫਤਾਰ ਕਰੋ। ਉਹਨਾਂ ਨੇ ਫਿਰ ਉਹਨਾਂ ਨੂੰ ਇੱਕੀ ਤਰੀਕ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਗ੍ਰਿਫਤਾਰ ਕੀਤਾ, ਦੋ ਢਾਈ ਵਜੇ ਦਾ ਸਮਾਂ, ਬੜੇ ਆਰਾਮ ਨਾਲ ਉਹਦੀ ਗ੍ਰਿਫਤਾਰੀ ਪਾ ਕੇ ਜੇਲ੍ਹੇ ਭੇਜ ਸਕਦੇ ਸੀ, ਪਰ ਉਹਨਾਂ ਨੇ ਜਾਣਬੁੱਝ ਕੇ ਇੱਥੇ ਰੱਖਿਆ। ਇੰਨੇ ਚਿਰ 'ਚ ਉਹਦੇ ਮਗਰ ਜਿਹੜੇ ਆ, ਖਾਸ ਕਰਕੇ ਵੇਰੂ ਸੁਖਦੇਵ ਸਿੰਘ, ਜਿਹੜਾ ਜਗਦੇਵ ਖੁਰਦ ਦਾ ਵਾ, ਬੜਾ ਮੰਨਿਆ ਪਰਮੰਨਿਆ ਇਸ ਬੰਨੇ, ਉਹਨੇ ਇਹ ਬੰਦੇ ਪਾਲੇ ਆ ਜਿਨ੍ਹਾਂ ਨੇ ਉਹਨੂੰ ਸੱਟਾਂ ਲਾਈਆਂ ਨੇ। ਸੋ ਇਸ ਕਰਕੇ ਅਸੀਂ ਜਿਹੜਾ ਸੀ ਇਹਨਾਂ ਦੇ ਉੱਤੇ ਦਬਾਅ ਦਿੱਤਾ। ਇਹਨਾਂ ਨੇ ਉਹ ਫੜ ਕੇ ਸਾਡੇ ਕਹਿਣ ਤੇ ਅਗਲੇ ਦਿਨ ਪੰਜ ਵਜੇ ਛੱਡ ਦਿੱਤੇ। ਸਾਨੂੰ ਪਤਾ ਹੈ ਵੀ ਇਹਨਾਂ ਛੱਡ ਦੇਣਾ ਵਾ। ਅਸੀਂ ਉਦਣ ਹੀ ਇੱਕੀ ਤਰੀਕ ਦੀ ਰਾਤ ਨੂੰ, ਨਾ ਬਾਈ ਤਰੀਕ ਦੀ ਰਾਤ ਨੂੰ ਥਾਣਾ ਫੇਰ ਘੇਰ ਲਿਆ। ਸਾਨੂੰ ਐਸਐਸਪੀ ਦਾ ਫੋਨ ਵੀ ਆਇਆ, ਡੀਐਸਪੀ ਦਾ ਵੀ ਆਇਆ। ਐਸਐਚਓ ਨੇ ਆਣ ਕੇ ਕਿਹਾ ਕਿ ਅਸੀਂ ਗ੍ਰਿਫਤਾਰੀ ਕਰ ਲਈ ਆ, ਤੁਹਾਡਾ ਹੁਣ ਇੱਥੇ ਨਹੀਂ ਗਾ। ਅਸੀਂ ਕਿਹਾ ਜਿਹੜੇ ਬੰਦੇ ਅੱਗੇ ਬੈਠੇ ਤੀਹ ਪੈਂਤੀ, ਅਸੀਂ ਕੋ ਸੱਤਰ ਅੱਸੀ ਸਾਂ, ਉਹਨਾਂ ਤੋਂ ਕਿਤੇ ਜ਼ਿਆਦਾ ਸਾਂ, ਵੀ ਤੁਸੀਂ ਇਹਨਾਂ ਨੂੰ ਛੱਡ ਦੇਣਾ।
ਐਸਐਸਪੀ ਦਾ ਫੋਨ ਆਇਆ, ਮੈਂ ਕਿਹਾ ਜੀ ਤੁਸੀਂ ਇਹਦੀ ਪਤਾ ਕਰ ਲਓ ਕਿ ਉਹਦੀ ਗ੍ਰਿਫਤਾਰੀ ਵੀ ਪਈ ਆ। ਫਿਰ ਦਸ ਮਿੰਟਾਂ ਬਾਅਦ ਐਸਐਸਪੀ ਦਾ ਆ ਗਿਆ ਦਿਹਾਤੀ ਦਾ ਕਿ ਨਹੀਂ, ਗ੍ਰਿਫਤਾਰੀ ਪੈ ਗਈ, ਤੁਸੀਂ ਅਸੀਂ ਚਲੇ ਗਏ। ਇਹਨਾਂ ਨੇ ਅਗਲੇ ਦਿਨ ਛੱਡ ਦਿੱਤੇ ਤੇਈ ਤਰੀਕ ਨੂੰ। ਸੋ ਇਹ ਬੜੀ ਅਤ ਨਿੰਦਣਯੋਗ ਕਾਰਵਾਈ ਆ। ਇਹ ਅਸੀਂ ਆਪਣੇ ਇਤਿਹਾਸ ਵਿੱਚ ਪਹਿਲੀ ਕਾਰਵਾਈ ਵੇਖੀ ਆ ਕਿ ਜਿਹਦੇ ਚ ਬੰਦੇ ਫੜ ਵੀ ਲਏ, ਤਿੰਨ ਸੌ ਸੱਤ ਦੇ ਪਰਚੇ ਆ, ਗ੍ਰਿਫਤਾਰ ਕਰਕੇ ਉਹ ਛੱਡ ਦਿੱਤੇ। ਜਦੋਂ ਪੁੱਛਦੇ ਕਿਉਂ ਛੱਡੇ ਆ, ਪਤਾ ਨਹੀਂ ਇਹ ਫਲਾਣਾ ਹੋ ਗਿਆ ਜੀ, ਇਹ ਸਾਨੂੰ ਆਹ ਹੋ ਗਿਆ। ਜੋ ਅਸੀਂ ਕਹਿੰਦੇ ਆ ਵੀ ਇਹ ਕੁਲਦੀਪ ਸਿੰਘ ਸਰਦਾਰ ਧਾਰੀਵਾਲ ਜਿਹੜੇ ਆ, ਉਹ ਇਹਦੇ ਪਿੱਛੇ ਇਹਦੇ ਖਲੋਤੇ ਆ, ਕਿਉਂਕਿ ਉਹ ਜਿਹੜਾ ਮੇਰੂ ਸੁਖਦੇਵ ਸਿੰਘ ਉਹਦਾ ਸਕਾ ਭਰਾ ਜਗਦੇਵ ਖੁਰਦ ਦਾ ਸਰਪੰਚ ਆ, ਆਪ ਦਾ ਉਹ ਸਰਪੰਚ ਆ। ਉਹ ਸਾਰੀ ਗੱਲ ਇਹਦੇ ਪਿੱਛੇ ਰਾਜਨੀਤੀ ਕੰਮ ਕਰ ਰਹੀ ਆ। ਅੱਜ ਨਵੀਂ ਗੱਲ ਆ ਗਈ ਆ। ਆ ਵੀਰਵਾਰ ਨੂੰ ਉਹਨਾਂ ਗੁਰਗਿਆਂ ਨੇ ਕਮੀਰਪੁਰਾ ਦੀ ਲੜਕੀ ਇੱਥੇ ਪੜ੍ਹਨ ਆਉਂਦੀ ਹਰਪ੍ਰੀਤ ਕੌਰ, ਦਸ ਦਸ ਪਲੱਸ ਟੂ ਪੜ੍ਹਦੀ ਆ, ਉਹਨੂੰ ਆਣ ਕੇ ਉਹ ਜਸਕਰਨ ਸਿੰਘ, ਉਹਦਾ ਭਾ ਗੁਰਸ਼ਰਨ ਸਿੰਘ, ਹਰਪ੍ਰੀਤ ਸਿੰਘ ਉਹਦਾ ਗਾਂਹ ਸਾਲੇ ਦਾ ਸਾਲਾ ਸੀ ਗੁਰਪ੍ਰੀਤ ਸਿੰਘ ਵਰਿਆ ਦਾ, ਇਹ ਪੰਜ ਚਾਰ ਬੰਦਿਆਂ ਨੇ ਬਲੈਰੋ ਗੱਡੀ 'ਚ ਉਹਨੂੰ ਚੁੱਕ ਕੇ ਭਾਲ ਲਿਆ ਬਦੋ ਬਦੀ, ਉਹਨੂੰ ਜਲੰਧਰ ਲੈ ਗਏ। ਉਹਨਾਂ ਦੇ ਨਾਲ ਕੋਈ ਬਦਚਲਣ ਵੀ ਸਲੂਕੀ ਕੀਤੀ ਆ। ਉਹ ਲੜਕੀ ਇੱਥੇ ਆਈ ਆ, ਉਹਨੇ ਕੱਲ ਦਰਖਾਸਤ ਵੀ ਦਿੱਤੀ ਆ ਕਿ ਇਹਨੂੰ ਕਿਉਂ ਚੁੱਕਿਆ ਲੜਕੀ ਨੂੰ, ਕਿ ਇਹਨਾਂ ਦੇ ਵਾਲਦਾਨ ਜਿਹੜੇ ਉਹ ਚਾਰ ਕਿੱਲੇ ਉਹਨਾਂ ਨੇ ਕਣਕ ਬੀਜੀ ਸੀ, ਉਹਨਾਂ ਦੀ ਪੈਲੀ ਆ, ਇਹ ਬਦੋ ਬਦੀ ਉਹ ਵੱਢਦੇ ਆ। ਜਦੋਂ ਵੱਢਣ ਜਾਂਦੇ ਆ, ਉਹਨਾਂ ਦੀ ਕੁੱਲੀ ਨੂੰ ਅੱਗ ਲਾਤੀ, ਉਹਨਾਂ ਨੂੰ ਕੁੱਟ ਦਿੱਤਾ। ਇਸ ਕੇਸ ਦਾ ਉੱਥੇ ਅੱਠ ਤਰੀਕ ਨੂੰ ਅਸੀਂ ਧਰਨਾ ਆਇਆ ਰਮਦਾਸ, ਇਹਨਾਂ ਸਾਰਿਆਂ ਗੁਰਗਿਆਂ ਦੇ ਉੱਤੇ ਜਿਹੜਾ ਉਹ ਪਰਚੇ ਦਰਜ ਹੋਏ, ਪਰ ਉਹ ਦੰਦ ਲਾਉਂਦੇ ਫਿਰਦੇ ਆ। ਆਹ ਨਵੀਂ ਗੱਲ ਹੋ ਗਈ ਆ। ਹਾਂਜੀ, ਉਹ ਉਹਦਾ ਜਲੰਧਰ ਲੈ ਗਏ, ਉੱਥੇ ਲੜਕੀ ਕੋਈ ਐਸੀ ਘਟਨਾ ਵਾਪਰ ਗਈ, ਉਹ ਕਿਸੇ ਨੇ ਪਛਾਣ ਲਈ ਵੀ ਲੜਕੀ ਆ। ਉਹਨਾਂ ਟੈਲੀਫੋਨ ਕਰਤਾ, ਉਹਦੇ ਮਾਪਿਆਂ ਨੇ ਜਾ ਕੇ ਦੋ ਵਜੇ ਰਾਤ ਕੀਤੀ, ਉਹਦੇ ਨਾਲ ਇਹਨਾਂ ਨੇ ਬਦਚਲਣੀ ਵੀ ਕੀਤੀ ਆ। ਛੋਟੀ ਜਿਹੀ ਕੁੜੀ ਆ, ਇੱਥੇ ਆਈ ਅੱਜ, ਉਹਦੀ ਮਾਤਾ ਵੀ ਆਈ ਆ। ਸੋ ਇਹ ਭਾਵ ਆ ਵੀ ਜਿਹੜਾ ਜਸਕਰਨ ਸਿੰਘ ਗੁਰਸ਼ਰਨ ਸਿੰਘ ਆ, ਜਿਹਨੂੰ ਇੱਕ ਜਥੇਬੰਦੀ ਇਹ ਕਹਿਣ ਵਿੱਚ ਲਗਾਤਾਰ ਕਹਿ ਰਹੀ ਹੈ ਤੇ ਬੜੇ ਭਲੇ ਮਾਨਸ ਬੰਦੇ ਆ, ਆਹ ਜਿਹੜੀ ਵੀਰਵਾਰ ਦੀ ਘਟਨਾ ਵਾ, ਲੜਕੀ ਨੂੰ ਚੁੱਕ ਕੇ ਉਹ ਇੱਥੇ ਸਾਡੇ ਅੱਜ ਆਈ ਆ। ਸੋ ਇਸ ਕਰਕੇ ਅਸੀਂ ਅੱਤ ਨਿੰਦਣਯੋਗ ਕਾਰਵਾਈ ਆ। ਸਾਡਾ ਅਣਮਿੱਥੇ ਸਮੇਂ ਦਾ ਧਰਨਾ ਵਾ। ਸਾਨੂੰ ਇਹ ਕਹਿਣ ਵੀ ਅਸੀਂ ਬੰਦੇ ਫੜਨੇ ਨਹੀਂ ਫੜਨੇ, ਅਜੇ ਤੱਕ ਇਹ ਕੋਈ ਐਵੇਂ ਗੂੰਗਲਾਂ ਦਾ ਮਿੱਟੀ ਝਾੜਨ ਦਾ, ਇਹ ਸਾਡਾ ਧਰਨਾ ਲਗਾਤਾਰ ਜਾਰੀ ਰਹੇਗਾ।
ਇਹ ਬੰਦੇ ਫੜਨ ਤੱਕ ਹੀ ਰਹੇਗਾ ਧਰਨਾ?
ਹਾਂ, ਬੰਦੇ ਗ੍ਰਿਫਤਾਰ ਕਰਨ ਬੰਦੇ, ਹੋਰ ਕੀ ਹੈ, ਕਰਦੇ ਹੀ ਨਹੀਂ ਉਸ ਗੱਲ ਦੇ ਉੱਤੇ। ਬੰਦੇ ਕਿਤੇ ਭੱਜੇ ਥੋੜੇ ਆ, ਬੰਦੇ ਤਾਂ ਕਮੀਰਪੁਰੇ ਅੱਜ ਵੀ ਹੈਗੇ ਆ। ਹਾਂਜੀ ਹਾਂ।
ਇਹਨਾਂ।
ਧਰਨੇ ਵਿੱਚ ਆਏ ਵੀਰੋ ਤੇ ਭਰਾਵੋ, ਸਤਿ ਸ੍ਰੀ ਅਕਾਲ। ਅੱਜ ਜਿਹੜੇ ਮਸਲੇ ਨੂੰ ਲੈ ਕੇ ਇਹ ਥਾਣੇ ਵਿੱਚ ਧਰਨਾ ਲੱਗਿਆ, ਪ੍ਰਧਾਨ ਜੀ ਹੁਣਾਂ ਦੀ ਗੱਲ ਮਾਨਯੋਗ ਐਸਐਸਪੀ ਸਾਹਿਬ ਨਾਲ ਹੋ ਚੁੱਕੀ ਹੈ ਤੇ ਨੌਂ ਤਰੀਕ ਤੱਕ ਜਿਹੜਾ ਇਸ ਮੁਕੱਦਮੇ ਦੇ ਅਸਲ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਊਗਾ। ਹੋਰ ਜਿਹੜੇ ਦੋ ਤਿੰਨ ਮੈਟਰ ਜਿਹੜੇ ਡਾਕਟਰ ਸਾਹਿਬ ਨੇ ਤੁਹਾਡੇ ਸਾਹਮਣੇ ਬੋਲੇ ਨੇ, ਉਹ ਸਾਰੇ ਅਸੀਂ ਨੋਟ ਕਰ ਲਏ ਆ। ਇਹਨਾਂ ਦਾ ਨਿਪਟਾਰਾ ਅਸੀਂ ਇੱਕ ਦੋਵਾਂ ਦਿਨਾਂ ਦੇ ਵਿੱਚ ਵਿੱਚ ਹੀ ਜਿਹੜਾ ਵਾ ਉਹ ਕਰਾਂਗੇ। ਤੇ ਇਹ
ਪਹਿਲਾਂ ਨੇ ਕਣਕ ਸਵੇਰੇ ਜੂਨ
ਹਾਂਜੀ, ਉਹਦੀ ਗੱਲ ਕੀਤੀ, ਉਹਦੀ ਗੱਲ ਕੀਤੀ ਨਾਲ ਉਹਦੀ ਹੋ ਗਈ। ਹੋਰ ਜਿਹੜਾ ਲੜਕੀ ਵਾਲਾ ਮੈਟਰ ਸੀਗਾ, ਉਹ ਸਾਡੀ ਐਫ ਆਈ ਆਰ ਜਿਹੜੀ ਆ ਹੁਣੇ ਦਰਜ ਹੋ ਚੁੱਕੀ ਆ, ਉਹ ਕਾਪੀ ਜਿਹੜੀ ਆ ਅਸੀਂ ਹੁਣ ਤੁਹਾਨੂੰ ਦੇ ਦੇਵਾਂਗੇ। ਤੇ ਇਹ ਤੁਹਾਨੂੰ ਦੁਬਾਰਾ ਅਹ, ਇਹਦੇ ਬਾਰੇ ਮੈਂ ਤੁਹਾਨੂੰ ਯਕੀਨ ਦਿਵਾਉਂਦਾ ਵਾਂ ਕਿ ਜਿਹੜਾ ਟਾਈਮ ਪੀਰੀਅਡ ਜਿਹੜਾ ਵਾ ਇਹਨਾਂ ਦੀ ਗ੍ਰਿਫਤਾਰੀ ਸੰਬੰਧੀ ਰੱਖਿਆ ਆ, ਮੁਕੱਦਮੇ ਦੇ ਅਸਲ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ।
ਅੱਛਾ, ਦੂਜੀ ਅਰਜ਼ ਇਸ ਤਰ੍ਹਾਂ ਜੀ।
ਪੁਰਾ ਸਾਹਿਬ ਮੇਰੀ ਹੁਣੇ, ਉਹ ਅੱਜ ਥੋੜਾ ਬਾਹਰ ਸੀਗੇ, ਡਿਪਟੀ ਸਾਹਿਬ ਨਾਲ ਮੇਰੀ ਗੱਲ ਹੋਣੀ ਹੈ, ਉਹਦੇ ਵਿੱਚ ਜਿਹੜੇ ਵੀ ਤੁਹਾਡੇ ਮੈਟਰ ਨੇ ਉਹ ਪਹਿਲ ਦੇ ਆਧਾਰ ਤੇ ਹੱਲ। ਧੰਨਵਾਦ।